ਪ੍ਰਧਾਨ ਮੰਤਰੀ ਦੀ ਘਰ ਨਹੀਂ, ਮੁੱਖ ਮੰਤਰੀ ਦੀ ਘਰ ਵਾਲੀ।
ਮੰਮੀ ਨੂੰ ਕਹੋ ਵੀ ਚਾਹ ਬਣਾ ਦੇ।
ਇਹ ਨਹੀਂ ਕਲਾ ਕਰਦੀ ਨਾ ਰੋਟੀ ਪੁੱਛੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਸੀ ਦੇਖ ਲੈ ਮੇਰੀ ਬੇਇੱਜ਼ਤੀ।
ਇਹ ਪਾਗਲ ਔਰਤ ਆਪਣੀ ਮਾਂ ਨੂੰ ਮੁੱਖ ਮੰਤਰੀ ਦੀ ਘਰਵਾਲੀ ਕਹੀ ਜਾਂਦੀ ਆ। ਪਿਓ ਇਹਦਾ ਬਿਨਾਂ ਕੱਪੜਿਆਂ ਤੋਂ ਪਿਆ, ਮੱਟ ਵੀਡੀਓ ਬਣਾ ਰਹੀ ਆ। ਇਹ ਡੰਗਰੇ, ਜਦ ਤੂੰ ਆਪਣਾ ਕੰਜਰਖਾਨਾ ਸ਼ੁਰੂ ਕਰਨਾ ਹੁੰਦਾ ਨਾ, ਪਹਿਲਾਂ ਦੇਖ ਲਿਆ ਕਰ ਕੀ ਦਿਖਾਣਾ ਏ। ਭੌਂਕੇ ਨੂੰ ਰੋਟੀ ਮਿਲਦੀ ਨਹੀਂ, ਇੱਦਾਂ ਹੀ ਕਹਿੰਦਾ ਰਹਿੰਦਾ ਇਹ। ਜੇ ਰੋਟੀ ਨਾ ਮਿਲਦੀ ਨਾ, ਤੇਰੀ ਐਡੀ ਗੋਗੜ ਨਾ ਵਧੀ ਹੁੰਦੀ ਪਾਗਲ।
ਮਿੰਨਤ ਕਰ ਲਾ ਵੀ 5-4 ਦਿਨ ਵਾਸਤੇ।
ਘਰਾੜੇ ਵੱਜ ਰਹੇ ਆ। ਮਾਮਾ ਜੀ, ਰਾਤ ਰਹਿ ਜਾਓ।
ਭੌਂਕਾ ਕਿਵੇਂ ਲੱਤਾਂ ਕੱਢੀ ਪਿਆ। ਮਾਂ ਮੱਟ ਨੂੰ ਅਕਲ ਥੋੜ੍ਹੀ ਦੇ ਰਹੀ ਆ ਕਿ ਵੀਡੀਓ ਨਾ ਬਣਾ, ਉਹਨੇ ਕੱਪੜੇ ਨਹੀਂ ਪਾਏ। ਉਹਨੂੰ ਬੁਲਾ ਕੇ ਘਰਾੜੇ ਸੁਣਾ ਰਹੀ ਆ। ਇਹ ਸਾਰਾ ਟੱਬਰ ਕਮਲਿਆਂ ਦਾ ਹੀ।
ਜੀਜੇ ਨੂੰ ਨਾ ਲੈ ਕੇ ਗਏ।
ਗੱਲ
ਗਾਲਾਂ ਕੱਢਣੀਆਂ ਦੇ ਨਾਲੇ।
ਫਿਰ ਸਾਰਾ ਕੁਝ ਮਿਲ ਜਾਣਾ।
ਗਰਮੀ ਗੁਰਮੀ ਸਾਰੀ
ਮੈਨੂੰ ਤਾਂ ਪਤਾ ਹੈ ਨਾ। ਇੱਕ ਵਾਰ ਮੈਂ ਜੀਜੇ ਨੂੰ ਕਹਿੰਦਾ, ਮੈਂ ਕਿਹਾ ਲੈ ਇਹ ਮਜ਼ਾਕ 'ਚ ਹੋਣੀ, ਮੈਂ ਕਿਹਾ ਇਹਨੂੰ ਕਿਆ ਪਤਾ ਕੱਪੜੇ ਪਾਏ ਆ। ਜੇ ਮੈਂ ਲੈਣ ਗਿਆ ਕੱਪੜਾ, ਗੈਲ ਇੱਕ ਮੁੰਡਾ, ਮੈਂ ਵੀ ਧਿਆਨ ਕਰਿਆ, ਉਹਨੇ ਦਵਾਤਾ ਮੋਟਾ ਸੂਟ। ਯਾਰ, ਅੰਗਾ ਰੂਈ ਦਾ ਟਾਈਮ। ਫਿਰ ਉਹ ਯਾਰ ਸਵਾਦ ਮਿਲਿਆ ਮੈਂ।
ਕੱਪੜੇ ਲੈਣ ਬਾਰੇ ਤਾਂ ਪੂਰੇ ਟੱਬਰ ਨੂੰ ਨਹੀਂ ਪਤਾ, ਤੂੰ ਕਿਉਂ ਲੈ ਕੇ ਗਿਆ ਨਾਲ? ਵੈਸੇ ਕੀਤਾ ਧੱਕਾ ਇਹ ਭਗਤ ਬੰਦੇ ਨਾਲ, ਗਰਮੀ 'ਚ ਸਰਦੀ ਵਾਲਾ ਸੂਟ। ਭੌਂਕਾ ਬਣਦਾ ਆਪਣੇ ਆਪ ਨੂੰ ਤਾਂ ਬਹੁਤ ਸਿਆਣਾ ਏ, ਇਹਨੂੰ ਪਤਾ ਨਹੀਂ ਲੱਗਿਆ ਕਿ ਗਰਮੀ ਵਾਲਾ ਕਿ ਸਰਦੀ ਵਾਲਾ।
ਲੈ, ਉਂਗਲੀਆਂ ਮਾਰੀ ਜਾਂਦੀ ਹੈ ਬੈਠੀ ਫੋਨ ਕੋਲ ਪਈ।
ਓਏ ਯਾਰ, ਫੋਨ ਤਾਂ ਦੇਖ ਲੈ ਕਿਹੜਾ।
ਹਾਂ, ਭਾਈ, ਫੋਨ ਵੀ ਆਈਫੋਨ, ਆਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕੁਛ ਐਦਾਂ ਨਾ ਮਾਮੇ ਯਾਰ, ਇਹਦਾ ਚਾਰਜਰ ਗਿਆ ਟੁੱਟ। ਮਸੀਂ ਹੁਣ ਮਾੜੀ ਜਿਹੀ ਲੀਡ ਲੈ ਕੇ ਆਈ ਆਂ, ਚਾਰਜ ਹੋਇਆ, ਮਸੀਂ ਹੁਣ ਚਲਾਉਣ ਲੱਗੀ ਆ, ਜਿੱਦਾਂ ਫੋਨ ਆਇਆ।
ਫਿਰ ਤੂੰ ਹੁਣ ਮੇਰੀ ਗੱਲ ਸੁਣ, ਜੇ ਪਤਾ ਚਾਰਜ ਟੁੱਟ ਗਿਆ ਤਾਂ ਪਿੰਡ ਨੂੰ ਚਲੇ ਜਾਣਾ, ਮਾੜਾ ਮੋਟਾ ਫਿਰ ਚਾਰਜ ਹੋ ਜਾਣ ਦੇ।
ਹੋ ਗਿਆ ਹੁਣ ਤਾਂ, ਸੋਹਣਾ ਚਾਰਜ ਹੋ ਗਿਆ, 7% ਹੋ ਗਿਆ।
ਚਲੋ, 60% ਦਾ ਹੁਣ ਚਾਰਜ ਹੋ ਗਿਆ।
ਚਾਰਜ ਚਲਾਉਣ ਨੂੰ ਮਿਲਿਆ, ਸਰ ਜਾ।
ਇਹ ਆ ਜੈਸਮੀਨ ਦਾ ਮਾਮਾ। ਇਹਨਾਂ ਡੰਗਰਾਂ ਨੇ ਨਾ ਅੱਧੇ ਰਿਸ਼ਤੇਦਾਰ ਆਪਣੇ ਕੰਜਰਖਾਨਾ ਕਰਨ ਲਾਤੇ ਆ। ਇਹਨਾਂ ਨੂੰ ਪਤਾ ਕੁਛ ਨਹੀਂ ਕੀ ਦਿਖਾਣਾ ਏ। ਉਹ ਕਿਵੇਂ ਲੰਮੀ ਪਈ ਆ, ਇਹ ਕੈਮਰਾ ਮਾਰਨ ਲੱਗਿਆ ਪਿਆ। ਮੱਟ ਦੇਖੋ ਕਿਵੇਂ ਮਾਮੇ ਨੂੰ ਯਾਰ ਯਾਰ ਕਰੀ ਜਾਂਦੀ ਆ। ਯਾਰ ਆ ਤੇਰਾ ਉਹ ਬੇਅਕਲੇ, ਕਿਵੇਂ ਲੱਗੀ ਵੀ ਆ ਬੋਲਣ। ਆਈਫੋਨ ਦਿਖਾ ਰਹੀ ਆ। ਆਈਫੋਨ ਤਾਂ ਅੱਜ ਕੱਲ੍ਹ ਹਰ ਇੱਕ ਲੰਡੀ ਫੁੱਚੀ ਚੱਕੀ ਫਿਰਦੀ ਆ। ਚੋਰਾਂ ਕੋਲ ਵੀ ਨੇ ਆਈਫੋਨ। ਬੇਅਕਲੇ, ਤੂੰ ਹੁਣ ਲੈ ਕੇ ਦਿਖਾਉਣ ਲੱਗੀ ਵੀ ਆ ਜਿਹੜਾ।
ਕਿ ਨਹੀਂ? ਤੇ ਹੋਰ ਦੱਸ ਫਿਰ, ਅੱਜ ਮੈਨੂੰ ਦੱਸੇ ਬਿਨਾਂ ਕਿੱਦਾਂ
ਬਸ ਮੈਂ ਕਿਹਾ ਮਾਮੇ ਦੇ ਨੂੰ ਸਰਪ੍ਰਾਈਜ਼ ਦੇ ਆਈਏ, ਮਾਮਾ ਖੁਸ਼ ਹੋ ਜੀ। ਮਾਮਾ ਆਪ ਤਾਂ ਆਉਂਦਾ ਨਹੀਂ, ਅਸੀਂ ਉਹ ਮਾਮੇ ਨੂੰ ਖੁਸ਼ ਕਰੀ ਆਈਏ।
ਹਾਏ ਮਾਮਾ ਆਇਆ।
ਮੰਮੀ ਕਹਿੰਦੇ ਮਾਮਾ ਤੁਸੀਂ ਸੰਧਾਰੇ ਦੇਣ ਨੂੰ ਰੱਖਿਆ ਹੋਇਆ ਹੈ, ਮਾਮੇ ਨੂੰ ਵੀ ਮਿਲਿਆ ਉਹ ਜਾ ਕੇ ਫਿਰ ਮਿਲ।
ਨਹੀਂ, ਸੰਧਾਰੇ ਦੀ ਕੋਈ ਗੱਲ ਨਹੀਂ ਹੈਗੀ ਜਸਮੀਨ। ਮੈਨੂੰ ਇੱਕ ਗੱਲ ਦੱਸ, ਮੈਂ ਜਦੋਂ ਹੁਣ ਆ ਕੇ ਗਿਆ ਤਾਂ ਤੇ ਤੂੰ ਬਿਮਾਰ ਪਈ ਸੀ, ਮੈਂ ਠਾਲਿਆ ਨਹੀਂ, ਮੈਂ ਨਹੀਂ ਜਸਮੀਨ ਬਿਮਾਰ ਪਈ ਆ, ਇਧਰੋਂ ਮਿਨਿਸਟਰ ਨਹੀਂ ਆ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਤੰਦਰੁਸਤ।
ਬੋਲ ਬਾਣੀ ਤੋਂ ਤਾਂ ਇਹ ਠੀਕ ਲੱਗਦਾ, ਫਿਰ ਕਿਉਂ ਲੱਗਿਆ ਹੋਇਆ ਲੱਛਣ ਕਰਨ? ਇਹਨਾਂ ਪਿੱਛੇ ਨਾ ਲੱਗ, ਇਹ ਬੇਅਕਲ ਲੋਕ ਨੇ ਡੰਗਰ। ਮੱਟ ਕਿਵੇਂ ਸਿਰ ਖੁਰਕਣ ਲੱਗੀ ਵੀ ਆ, ਇਹਨੂੰ ਜੂਆਂ ਤੰਗ ਕਰੀ ਜਾਂਦੀਆਂ। ਇੰਨੀਆਂ ਕਿੰਨੀਆਂ ਕੁ ਜੂਆਂ ਤੇਰੇ, ਜਿਹੜਾ ਸਿਰ ਖੁਰਕਣ ਤੋਂ ਹਟਦੀ ਨਹੀਂ ਡੰਗਰੇ।
ਵਿੱਚ welcome to the my back vlog and ਸਾਰਿਆਂ ਦਾ ਸਵਾਗਤ ਹੈ ਸਾਡੇ ਵਲੌਗ ਵਿੱਚ। ਅਸੀਂ ਆਏ ਹਾਂ ਜੀ ਅੱਜ ਮੰਡੀ। ਸੋ ਸਭ ਨੇ ਕਿਹਾ ਸੀ ਜਿੱਦਾਂ ਕਿ ਡਰਾਈਵ ਆਪਾਂ ਅਲੱਗ ਤੋਂ ਗੱਡੀ ਦੀ ਕਰਾਂਗੀ ਮੈਂ, ਬਟ ਅੱਜ ਮੈਂ ਮੋਟਰਸਾਈਕਲ ਚਲਾਉਣ ਲੱਗੀ ਕਾਫੀ ਟਾਈਮ ਬਾਅਦ। ਤੇ ਮੋਟਰਸਾਈਕਲ ਦਾ ਵੀ ਸਾਡਾ ਇੱਕ ਚੈਲੰਜ ਹੈ। ਮੈਨੂੰ ਨਹੀਂ ਪਤਾ ਵੈਸੇ, ਪਤਾ ਨਹੀਂ ਬੋਬੀ ਬੋਲ ਰਿਹਾ ਸੀ, ਕਿਉਂ ਲੈ ਕੇ ਆਇਆ ਵੈਸੇ ਮੈंने ਤੇ।
ਮੋਟਰਸਾਈਕਲ ਚਲਾਉਣਾ ਸਿੱਖ ਤੂੰ।
ਹਾਂ, ਫਿਰ?
ਕੰਮ ਕੁਮ ਆ ਜਾਂਦਾ ਹੁੰਦਾ, ਮੰਡੀ ਜਾਣਾ ਪੈਂਦਾ ਹੁੰਦਾ। ਹੁਣ ਆਪਣਾ ਜਾਣਾ ਵੱਲ ਬੁੱਲ ਸਿੱਖ ਤੂੰ।
ਤੁਹਾਡੇ ਕੈਮਰੇ ਥੱਲੇ
ਅਨਪੜ੍ਹ ਕਿਵੇਂ ਬੋਲਦੀ ਆ, ਚਾਰ ਅੱਖਰ ਇੰਗਲਿਸ਼ ਦੇ ਪਤਾ ਨਹੀਂ ਕਿੱਥੋਂ ਸਿੱਖ ਕੇ ਆਈ ਆ। ਇਹ ਤਾਂ ਮੈਨੂੰ ਸੱਟ ਕਿਸੇ ਮਿਕਸ ਜਿਹੇ ਬੰਦੇ ਦੀ ਲੱਗਦੀ ਆ। ਇਹਨੂੰ ਨਾ ਸਿਖਾ ਮੋਟਰਸਾਈਕਲ, ਇਹਨੇ ਫੇਰ ਭੱਜ ਜਾਣਾ। ਕੁੜੀ ਤਾਂ ਹੈ ਇੱਦਾਂ ਦੀ। ਇਹਦੀ ਮਾਂ ਇਹਨੂੰ ਬਹੁਤ ਹੱਲਾਸ਼ੇਰੀ ਦਿੰਦੀ ਆ ਕਿ ਨਵੇਂ ਨਵੇਂ ਮੁੰਡੇ ਫਸਾ, ਪੈਸੇ ਖਾ, ਘਰ ਦਾ ਸਮਾਨ ਬਣਾ, ਢੂਏ 'ਤੇ ਲੱਤ ਮਾਰ।
ਠੀਕ ਆ ਨਾ? ਹੁਣ ਜੇ ਬਾਕੀ ਜਿਹੜੀ ਇੱਕ ਗੱਲ ਮੁੱਕਦੀ ਆ ਕਰਨ ਵਾਲੀ ਜਿਹੜੀ ਕਰੀਏ, ਹੁਣ ਹਰੇਕ ਗੱਲ ਅਸੀਂ ਇਹ ਥੋੜ੍ਹਾ ਵੀ ਅਸੀਂ ਤੁਹਾਡੀਆਂ ਜੋ ਤੁਸੀਂ ਕਵਾਂਗੇ ਤਾਂ ਹੁਣ ਤੁਹਾਨੂੰ ਇੱਕ ਇੱਕ ਗੱਲ ਦਾ ਜਵਾਬ ਦੇਣਾ ਸਾਡਾ ਹਨਾ। ਇਹ ਤਾਂ ਥੋੜ੍ਹੇ ਜਿਹੇ ਮੈਸੇਜ ਜ਼ਿਆਦਾ ਸੀ, ਉਹ ਆਪਾਂ ਤਾਂ ਰਿਪਲਾਈ ਦਿੱਤਾ ਆ। ਤੇ ਕਈ ਕਹਿੰਦੇ ਆ ਵੀ ਤੁਹਾਡੀ ਉਹ ਆਪਣੀ ਉਹ ਆ ਵੀ ਲਵ ਮੈਰਿਜ ਆ ਜੀ ਤੁਹਾਡੀ, ਇੱਦਾਂ ਆ ਜਾਂ ਇੱਦਾਂ ਆ, ਤੇ ਭੱਜ ਕੇ ਵਿਆਹ ਕਰਾਇਆ, ਪਤਾ ਨਹੀਂ ਦੁਨੀਆਦਾਰੀ ਕੀ ਕੋਈ ਕਹਿੰਦੀ ਰਹਿੰਦੀ ਆ ਨਾ। ਤੇ ਮੈਨੂੰ ਤਾਂ ਹਾਸਾ ਆਉਂਦਾ ਆ ਵੀ।
ਸਾਲਾ ਪੀਪਾ ਜਿਹਾ ਕਿਵੇਂ ਬੋਲਣ ਲੱਗਿਆ ਪਿਆ ਏ। ਜਾਂ ਤੁਸੀਂ YouTube family ਕਹਿੰਦੇ ਹੋ, ਦੋ ਜਵਾਬ ਫਿਰ, ਜਵਾਬ ਕਿਉਂ ਨਹੀਂ ਦਿੰਦੇ? ਜੇ ਤੂੰ ਭੱਜ ਕੇ ਵਿਆਹ ਕਰਾਇਆ, ਦੱਸ ਫਿਰ ਗੱਲਾਂ ਗੋਲ ਮੋਲ ਕਿਉਂ ਕਰਦਾ ਬੇਅਕਲ?
ਕਾਫੀ ਜਾਣੇ ਕਹਿੰਦੇ ਆ ਸਾਨੂੰ ਵੀ ਤੁਹਾਡੇ ਘਰ ਦੇ ਮਿਲਦੇ ਨਹੀਂ, ਤੁਸੀਂ ਉੱਦਾਂ ਹੀ ਕਹਿੰਦੇ ਰਹਿੰਦੇ ਆ ਵੀ ਏਦਾਂ ਗੱਲਬਾਤ ਹੈਗੀ, ਏਦਾਂ ਵੀ ਕੋਈ ਲਾਈਕ ਕਰਦਾ ਨਹੀਂ ਆਉਣਾ, ਕੋਈ ਕਰਦਾ ਕੋਈ ਨਹੀਂ ਆਉਂਦਾ ਨਾ। ਅੱਧੀ ਮੰਮੀ ਉਹਨਾਂ ਨੂੰ ਪਸੰਦ ਨਹੀਂ ਹੈਗੇ ਨਾ ਬਲੌਗ ਦੇ ਵਿੱਚ ਆਉਣਾ ਹਨਾ, ਉਹਨਾਂ ਨੂੰ ਨਹੀਂ ਵਧੀਆ ਲੱਗਦਾ ਨਾ। ਤੇ ਉਹ ਨਾ ਚਲੋ ਮਤਲਬ ਝਾਕਾ ਜਿਹਾ ਨਹੀਂ, ਜਿੱਦਾਂ ਕਹਿ ਦਈਏ ਵੀ ਹੁਣ ਆਪਾਂ ਰੋਜ਼ ਬਲੌਗਾਂ 'ਚ ਆਈਦਾ ਨਾ, ਸਾਡੇ ਘਰਦਿਆਂ ਦੇ ਮਤਲਬ ਮੰਮਾ ਹੁਣੀ ਨਹੀਂ ਆਉਂਦੇ ਹੈਗੇ, ਉਹਨਾਂ ਨੂੰ ਚੰਗਾ ਜਿਹਾ ਨਹੀਂ ਲੱਗਦਾ ਨਾ, ਉਹ ਸੰਗਦੇ ਰਹਿੰਦੇ ਮਤਲਬ ਜਿੱਦਾਂ ਕਹਿ ਦਈਏ ਨਾ। ਤੇ ਬਾਕੀ ਏਦਾਂ ਗੱਲਬਾਤ ਇਹ ਆ ਵੀ ਗੱਲਬਾਤ ਏਦਾਂ ਸੋਨੀਆ ਦੀਦੀ।
ਪੀਪੇ ਵਰਗੇ ਮੂੰਹ ਵਾਲਿਆ, ਕਿਉਂ ਲੋਕਾਂ ਦਾ ਫੁੱਦੂ ਖਿੱਚਣ ਲੱਗਿਆ ਵਿਆ ਜਿਹੜੇ ਤੈਨੂੰ ਦੇਖਦੇ ਆ? ਇੰਨੇ ਕਿੰਨੇ ਕੁ ਵੱਡੇ ਉਹ ਸ਼ਾਹੂਕਾਰ ਨੇ, ਆ ਨਹੀਂ ਸਕਦੇ? ਜਿਹੜੀ ਤੇਰੇ ਨਾਲ ਬੈਠੀ ਆ, ਜੇ ਆਹ ਆ ਸਕਦੀ ਆ, ਉਹ ਵੀ ਆ ਸਕਦੇ ਆ। ਬੈਠਾ ਲੋਕਾਂ ਦਾ ਫੁੱਦੂ ਖਿੱਚਣ ਲੱਗਿਆ ਵਿਆ। ਦੁਨੀਆ ਸਿਆਣੀ ਹੋ ਗਈ ਹੁਣ, ਸਭ ਪਤਾ ਲੱਗਦਾ ਦੁਨੀਆ ਨੂੰ ਬੇਅਕਲ। ਕੋਲ ਮਾਂ ਬਿਠਾਈ ਵੀ ਆ, ਸ਼ਰਮ ਕਰ ਮਾੜੀ ਮੋਟੀ।
ਗੱਲ ਕਰਦੇ ਆ। ਤੁਹਾਨੂੰ ਜੇ ਨਹੀਂ ਯਕੀਨ ਹੈ ਨਾ, ਤੁਹਾਨੂੰ ਇੱਕ ਮਿੰਟ ਰੁਕ ਜਾਓ, ਸੋਨੀ ਜੀ ਨੂੰ ਤਾਂ ਨਹੀਂ ਪਤਾ ਮੈਂ ਕਿਹਦੀ ਗੱਲ ਕਰਨ ਡਿਆ ਆ, ਠੀਕ ਆ? ਦੱਸੋ ਦੀਦੀ, ਹੁਣ ਇਹ ਗੱਲ ਦੱਸਿਓ, ਇੱਥੇ ਕੌਣ ਕੌਣ ਹੈ ਇਸ ਟਾਈਮ?
ਕੌਣ ਕੌਣ ਦੱਸਿਓ ਬਲੌਗ ਦੇ, ਕੌਣ ਕੌਣ ਨਾਂ ਲੈ ਕੇ ਦੱਸੋ।
ਪ੍ਰੀਤ ਆ।
ਹਾਂ।
ਕਿਰਨ ਦੀਦੀ ਆ।
ਹਾਂ।
ਤੇ ਉਹ ਮੁੰਡਾ ਪਤਾ ਨਹੀਂ ਕੌਣ ਆ।
ਹਾਂ।
ਤੇ ਇੱਕ ਉਹ ਦੀਦੀ ਹੋਣੀ ਆ।
ਵੀ ਕੌਣ ਆ ਉਧਰ?
ਉਹ ਪ੍ਰੀਤੀ ਦੀ ਭਰਾ ਆ।
ਹਾਂ।
ਅੱਛਾ, ਉਹ ਪ੍ਰੀਤੀ ਦੀ ਮੰਮੀ ਆ।
ਬਸ ਤੁਹਾਨੂੰ ਕਿਹਾ ਸੀ ਨਾ, ਅੱਤੋਂ ਤੁਹਾਨੂੰ ਪਤਾ ਵਾ ਜਵਾਕ ਲਗਾ ਦਾ ਤੇ ਹੁਣ ਮੈਂ ਸਬਜ਼ੀ ਦੇ ਦੇਵਾਂ।
ਕਿੰਨਾ ਫੁੱਦੂ ਬੰਦਾ ਯਾਰ ਇਹ, ਲੋਕਾਂ ਨੂੰ ਰੋਕ ਕੇ ਪਛਾਣ ਲੱਗਿਆ ਪਿਆ। ਆਂਟੀ ਬੌਂਦਲ ਗਈ, ਘਰ ਵਾਲੀ ਇਹਦੀ ਇਸ਼ਾਰੇ ਮਾਰੀ ਜਾਂਦੀ ਆ, ਉਹਨੂੰ ਵੀ ਦਿਖਾ। ਦੋਨੇ ਜਣੇ ਇਸ਼ਾਰੇ ਮਾਰਨ ਲੱਗੇ ਪਏ ਆ, ਬੇਅਕਲੋ, ਪਤਾ ਲੱਗਦਾ ਸਾਰਾ।
ਮੈਂ ਤੁਹਾਨੂੰ ਦੱਸਦਾ, ਮੈਂ ਮਾੜੀ ਜਿਹੀ ਨਾ ਯਾਦ ਕਰ ਲਈਏ ਗੱਲਬਾਤ, ਥੋੜਾ ਜਿਹਾ ਆਪਸ ਵਿੱਚ ਡਿਸਕਸ ਕਰ ਲਈਏ, ਡਿਸਕਸ ਕਰਕੇ ਤੁਹਾਨੂੰ ਦੱਸਦੇ ਆਂ ਅਸੀਂ। ਤੇ ਆਹੋ, ਕਈ ਕਹਿੰਦੇ ਆ ਨਾ ਤੁਸੀਂ ਵਿਆਹ ਦੀ ਗੱਲ ਕਰਦੇ ਵੀ ਤੁਸੀਂ ਕਿੱਦਾਂ ਕਰਾਇਆ ਤੇ ਕਿੱਦਾਂ ਨਹੀਂ ਕਰਾਇਆ। ਵੀ ਪਹਿਲਾਂ ਏਦਾਂ ਗੱਲਬਾਤ ਸੀਗੀ ਏਦਾਂ ਨਾ ਵੀ ਆਪਾਂ ਜਾਣਾ ਸੀ ਬਾਹਰ, ਆਪਾਂ ਚੱਲੇ ਸੀਗੇ ਬਾਹਰ ਦਾ ਲਾਇਆ ਸੀ ਮੈਂ, ਤੇ ਅਸੀਂ ਦੋਨੇ ਜਾਣੇ ਚੱਲੇ ਸੀ, ਆਪਾਂ ਚੱਲੇ ਸੀ ਬਾਹਰ ਹਨਾ। ਤੇ ਸਾਡਾ ਬਾਹਰ ਦਾ ਏਦਾਂ ਸੀ ਵੀ ਸਾਡਾ ਬਣਿਆ ਨਹੀਂ ਉਸ ਟਾਈਮ ਤੇ ਆਪਾਂ, ਮਨਵੀਰ ਨਾੜਾ ਮਿੱਟੀ, ਉਸ ਟਾਈਮ ਤੇ ਸਾਡਾ ਨਹੀਂ ਬਣਿਆ, ਉਹ ਪ੍ਰੋਬਲਮ ਥੋੜੀ ਜਿਹੀ ਪੈ ਗਈ ਸੀਗੀ ਤੇ ਆਪਾਂ ਤਾਂ ਕਰਕੇ ਉਦੋਂ ਕੋਰਟ ਮੈਰਿਜ ਕਰਾਈ ਹੋਈ ਸੀਗੀ। ਤੁਹਾਨੂੰ ਵੀ ਪਤਾ ਜੀ ਉਸ ਟਾਈਮ ਤੇ ਜਦੋਂ ਬਾਹਰ ਬੂਰ ਜਾਣਾ ਹੁੰਦਾ ਪੇਪਰ ਵਰਕ ਨਾ।
ਸਾਲਾ ਸੋਚਣ ਲੱਗਿਆ ਪਿਆ ਏ ਕੀ ਕਵਾਂ, ਕਰਨੀ ਇਹਨੇ ਡਿਸਕਸ। ਤੂੰ ਭੁੱਲ ਗਿਆ ਹੋਣਾ, ਦੁਨੀਆ ਨਹੀਂ ਭੁੱਲੀ। ਜਦ ਤੂੰ ਇੰਟਰਵਿਊ ਕਰੀ ਸੀ ਨਾ, ਉਦੋਂ ਕਹਿ ਰਿਹਾ ਸੀ ਮੈਂ ਵਿਆਹ ਕਰਵਾਇਆ, ਕੁਛ ਨਹੀਂ ਸੀ ਮੇਰੇ ਕੋਲ, ਸਾਰਾ ਕੁਛ ਵਿਕ ਗਿਆ ਸੀ। ਫਿਰ ਕੀ ਰੱਖ ਕੇ ਚੱਲੇ ਸੀ ਬਾਹਰ? ਉਹੀ ਫੁੱਦੂ ਬਣਾਉਣ ਲੱਗਿਆ ਪਿਆ। ਇੰਨਾ ਨਾ ਚਾਰ, ਸਭ ਪਤਾ ਲੱਗਦਾ ਤੁਸੀਂ ਕੀ ਕਰਦੇ ਹੋ ਕੀ ਨਹੀਂ। ਦੁਨੀਆ ਪਾਗਲ ਨਹੀਂ ਹੈਗੀ।
ਰਿਸ਼ਤੇਦਾਰ ਜ਼ਿਆਦਾ ਗੱਲਾਂ ਬਾਤਾਂ ਕਰਦੇ ਸੀਗੇ, ਰਿਸ਼ਤੇਦਾਰ ਸੀਗੇ ਥੋੜੇ ਜਿਹੇ, ਰਿਸ਼ਤੇਦਾਰਾਂ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਸੀਗੀ, ਕੁਛ ਕੁ ਇੱਧਰਲੇ ਤੇ ਕੁਛ ਕੁ ਹੋਰ। ਸਾਡੇ ਰਿਸ਼ਤੇਦਾਰਾਂ ਨੂੰ ਸੀਗਾ ਵੀ ਰਿਸ਼ਤੇਦਾਰ ਉੱਧਰਲੇ ਕਹਿੰਦੇ ਹੁੰਦੇ ਸੀਗੇ ਵੀ ਜ਼ਿਆਦਾ ਮਤਲਬ ਘਰਦਿਆਂ ਨੂੰ ਸਵਾਲ ਜਵਾਬ ਕਰਦੇ ਸੀ ਕੁਛ, ਮਤਲਬ ਜਿਹੜੇ ਨਹੀਂ ਵੀ ਜਾਣਦੇ ਉਹ ਵੀ ਹਨਾ, ਤੇ ਉਹਨਾਂ ਨੂੰ ਜਵਾਬ ਦੇਣਾ ਸੀ ਵੀ ਹੁਣ ਬੰਦਾ ਬਾਹਰ ਜਾਂਦਾ ਆ ਜਾਂ ਕੋਈ ਵੀ ਕਿਸੇ ਨੇ ਵੀ ਬਾਹਰ ਜਾਣਾ ਹੋਵੇ ਵਧੀਆ ਕੰਟਰੀ 'ਚ ਨਾ, ਉਹ ਕੋਈ ਦੱਸਦਾ ਥੋੜ੍ਹਾ ਆ। ਰਿਸ਼ਤੇਦਾਰਾਂ ਨੂੰ ਤਾਂ ਉੱਦਾਂ ਨਹੀਂ ਕੋਈ ਦੱਸਦਾ, ਨਾ ਕੋਈ ਮਹੱਲੇ 'ਚ ਰੌਲਾ ਪਾਉਂਦਾ ਵੀ ਅਸੀਂ ਬਾਹਰ ਚੱਲੇ ਆ। ਉੱਦਾਂ ਹੀ ਆਪਾਂ ਵੀ ਨਹੀਂ ਦੱਸਿਆ ਸੀ, ਨਾ ਹੀ ਮੰਮੀ ਉਹਨਾਂ ਨੇ ਉੱਧਰ ਰੌਲਾ ਪਾਇਆ, ਕਿਸੇ ਨੇ ਦੱਸਿਆ, ਨਾ ਹੀ ਆਪਾਂ ਦੱਸਿਆ। ਅਸੀਂ ਚੁੱਪ ਚਪੀਤੇ ਬਣਾਉਣਾ ਸੀ, ਚੁੱਪ ਚਪੀਤੇ ਚੁੱਪ ਚਪੀਤੇ ਰਹਿ ਕੇ ਬਣੇ ਨਹੀਂ।
ਕਿੰਨਾ ਕਲੰਨ ਬੰਦਾ ਯਾਰ ਇਹ। ਗੱਲ ਵਿਆਹ ਦੀ ਚੱਲਦੀ ਸੀ, ਹੁਣ ਹੋਰ ਕੋਈ ਗੱਲ ਕਰਨ ਲੱਗ ਗਿਆ। ਦੱਸਿਆ ਸਾਲੇ ਨੇ ਫਿਰ ਨਹੀਂ ਕੁਛ, ਫਿਰ ਗੋਲ ਮੋਲ ਕਰ ਗਿਆ। ਇੱਦਾਂ ਫੁੱਦੂ ਖਿੱਚਦੇ ਆ ਜਿਹੜੇ ਇਹਨਾਂ ਨੂੰ ਦੇਖਦੇ ਆ ਬੇਅਕਲਾਂ ਨੂੰ।
ਪਰਸਨਲ ਇਸ਼ੂ ਸੀਗੇ ਕੁਝ ਸੀ ਘਰ 'ਚ ਕੋਈ ਦਿੱਕਤ, ਇਸ ਕਰਕੇ ਮੈਂ 2 ਦਿਨ, ਸ਼ਾਇਦ ਇਹ ਵਾਲਾ ਵਲੌਗ ਤੁਹਾਨੂੰ ਤੀਸਰੇ ਜਾਂ ਚੌਥੇ ਦਿਨ ਤੁਹਾਡੇ ਕੋਲ ਪਹੁੰਚੇ। ਕੁਝ ਇਸ਼ੂ ਸੀਗੇ, ਉਹਦੇ ਕਰਕੇ ਮੈਂ ਨਹੀਂ ਕੰਮ ਕਰ ਪਾਈ ਤੇ ਉਹਨੂੰ ਮੈਂ ਸੋਸ਼ਲ ਮੀਡੀਆ ਤੇ ਬਿਲਕੁਲ ਵੀ ਲੈ ਕੇ ਨਹੀਂ ਆਉਣਾ ਚਾਹੁੰਦੀ, ਨਹੀਂ ਲਿਆਉਣਾ ਮੈਂ ਬਿਲਕੁਲ ਵੀ, ਹਨਾ। ਕੁਝ ਹੁੰਦਾ ਕਿ ਉਹ ਆਪਾਂ ਨਹੀਂ ਡਿਸਕਸ ਕਰ ਸਕਦੇ, ਇਸ ਕਰਕੇ 2-3 ਦਿਨ ਕੰਮ ਨਹੀਂ ਹੋ ਪਾਇਆ, ਵਲੌਗ ਨਹੀਂ ਲਿਆਂਦੇ ਗਏ, ਤਾਂ ਸੌਰੀ।
ਸਾਰਾ ਕੁਛ ਤਾਂ ਦਿਖਾਤਾ ਤੂੰ, ਜੋ ਵੀ ਗੱਲ ਆ ਦੱਸ ਦੇ, ਕਿਉਂ ਡਰਾਮੇ ਕਰਨ ਲੱਗੀ ਪਈ ਆ? ਇਹਨੇ ਨਵਾਂ ਸਟੰਟ ਖੇਡਣਾ, ਆਜੋ ਥੋੜੇ ਦਿਨ ਤੱਕ।
ਪੱਤੇ ਬਣ ਗਏ।
ਪੱਤੇ ਬਣ ਗਏ ਆ ਜੀ, ਤੇ ਚਲੋ ਠੀਕ ਆ ਜੀ, ਦੱਸਿਓ ਜੀ ਕਿੱਦਾਂ ਲੱਗੇ ਪੱਤੇ ਤੇ ਜਰੂਰ ਕਮੈਂਟ ਕਰਿਓ।
ਯਾਰ ਮੈਂ ਤਾਂ ਖਾਧੇ ਨਹੀਂ, ਮੈਂ ਦੱਸਿਆ ਹੀ ਨਹੀਂ।
ਤੇ ਰਿਵਿਊ ਮੈਂ
ਜੜ੍ਹਾਂ ਵੀ ਖਾਣੀਆਂ, ਖਾ ਲਓ ਆਪੇ।
ਜੜ੍ਹਾਂ ਕਿੱਥੇ ਆ? ਜੜ੍ਹਾਂ ਥੋੜੀ ਤਾਂ ਅੱਗੇ ਆ। ਲੈ ਜਾ ਹੋਰ, ਇਹ ਖਾਣੇ ਹੋਰ?
ਇੰਨੇ ਵੇਖ ਲੱਗੇ।
ਮੋਮੋਸ।
ਆ ਮੋਮਸ ਵਰਗੇ ਆ ਨਾ।
ਸਾਲਿਆਂ ਨੇ ਕਿਵੇਂ ਰੌਲਾ ਪਾਇਆ ਕਿ ਪੱਤੇ ਬਣ ਗਏ, ਕਹਿੰਦਾ ਕਮੈਂਟ ਕਰਕੇ ਦੱਸਿਓ। ਉਹ ਲੋਕ ਕਿਵੇਂ ਦੱਸਣਗੇ ਤੈਨੂੰ ਕਮੈਂਟ ਕਰਕੇ, ਉਹਨਾਂ ਨੇ ਖਾਧੇ ਆ? ਬੇਅਕਲਾ, ਕੀ ਬੋਲੀ ਜਾਂਦਾ ਤੂੰ? ਬਣਾਏ ਦੇਖੋ ਕਿਵੇਂ ਆ ਧਾਗੇ ਬੰਨ੍ਹ ਕੇ। ਕਰੇਲੇ ਥੋੜ੍ਹੀ ਬਣਾ ਰਹੇ ਸੀ ਡੱਡ, ਬਣਾਉਣਾ ਕੁਛ ਆਉਂਦਾ ਨਹੀਂ, ਬਣਾਉਣ ਲੱਗ ਜਾਂਦੇ ਆ। ਨਾਗ ਕਹਿੰਦਾ ਮੋਮੋਸ ਵਰਗੇ ਆ, ਬੇਅਕਲ ਸਾਲਾ ਸੁੱਡਲ।
ਲੁੱਕ ਦੇਖੋ ਤੇ ਮੇਰੀ ਲੁੱਕ ਦੇਖੋ ਟੁੱਟੀ ਭੱਜੀ।
ਟੁੱਟੀ ਭੱਜੀ।
ਆ ਦੇਖੋ ਜੀ।
ਆ ਦੇ ਲਓ।
ਸੂਟ ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗਿਆ। ਸੂਟ ਬਹੁਤ ਮਹਿੰਗਾ ਲੈ ਕੇ ਦਿੱਤਾ ਇਹਨੂੰ ਤੇ
ਬਟ ਉਹਨੇ ਸਹੀ ਨਹੀਂ ਸਹੀ ਕੀਤਾ ਆ ਦੇਖੋ।
ਨਾਗ ਦੀ ਕਰਤੂਤ ਦੇਖ ਲਓ ਕਿਵੇਂ ਆਪਣੀ ਜਨਾਨੀ ਦਿਖਾਉਣ ਲੱਗਿਆ ਪਿਆ। ਲੋਕਾਂ ਨੂੰ ਪੁੱਛ ਰਿਹਾ, ਕਹਿੰਦਾ ਕਮੈਂਟਾਂ 'ਚ ਦੱਸਿਓ ਕਿਵੇਂ ਲੱਗੀ। ਇਹ ਇੰਨਾ ਬੇਅਕਲ ਬੰਦਾ ਨਾ, ਇਹਨੂੰ ਬਿਲਕੁਲ ਸ਼ਰਮ ਨਹੀਂ ਹੈਗੀ ਡੰਗਰ ਨੂੰ। ਉੱਪਰ ਤੋਂ ਲੈ ਕੇ ਥੱਲੇ ਤੱਕ ਐਨ ਦਿਖਾਤੀ ਆ। ਦੱਸਿਓ ਫਿਰ ਕਮੈਂਟਾਂ 'ਚ ਸਾਰੇ ਜਣੇ ਕਿਵੇਂ ਲੱਗੀ।
ਮੈਂ ਕਿਹਾ ਸਰਦਾਰ ਜੀ ਨੇ ਕਹਿਣਾ ਹਰ ਕੰਮ ਨੂੰ ਕਹਿ ਦਿੰਦੀ ਹੈ, ਮੈਂ ਨਹੀਂ ਕਰਨਾ, ਮੈਂ ਨਹੀਂ ਕਰਨਾ, ਮੈਂ ਨਹੀਂ ਕਰਨਾ। ਇਸ ਕਰਕੇ ਅੱਜ ਮੈਂ ਕਿਹਾ ਕੁਛ ਅਲੱਗ ਜਿਹੀ ਚੀਜ਼ ਖਿਲਾ ਦਿੱਤੀ।
ਕਰਦੀ ਤੂੰ ਕੋਈ ਕੰਮ ਨਹੀਂ, ਬਸ ਮੰਨਦੀ ਨਹੀਂ। ਇਹ ਤੂੰ ਮੁੱਛੜ ਲਈ ਨਹੀਂ ਬਣਾ ਰਹੀ, ਵੀਡੀਓ ਲਈ ਲੱਗੀ ਹੋਈ ਆ।
ਆਪਣੇ 15 ਮਿੰਟ, ਠੀਕ। ਇਹ ਦੇਖੋ ਐਨ ਫੁੱਲ ਗਿਆ, ਇਹ ਫੁੱਲੇ ਫੁੱਲੇ ਹੀ ਚਾਹੀਦਾ ਸੀ ਆਪਾਂ ਨੂੰ। ਤੇ ਆਪਣਾ ਇੱਧਰ ਆਇਲ ਆ ਜਿਹੜਾ ਜੀ, ਉਹ ਵੀ ਧਰਿਆ ਹੋਇਆ। ਸਰਦਾਰ ਜੀ ਦੋ ਗੇੜੇ ਲਾ ਕੇ ਚਲੇ ਗਏ। ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ। ਮੈਂ ਕਿਹਾ ਸਬਰ ਦਾ ਫਲ ਮਿੱਠਾ ਹੁੰਦਾ ਹਨਾ, ਵੀ ਥੋੜਾ ਜਿਹਾ ਸਬਰ ਰੱਖੋ।
ਮੱਟ ਕੀ ਕਹੀ ਜਾਂਦੀ ਆ, ਫੁੱਲ ਗਿਆ, ਫੁੱਲਿਆ ਹੋਇਆ ਚਾਹੀਦਾ ਸੀ। ਡੰਗਰੇ ਉਹਨੇ ਤਾਂ ਫੁੱਲਣਾ ਹੀ ਸੀ। ਮੁੱਛੜ ਦੋ ਗੇੜੇ ਨਹੀਂ, ਸਾਰਾ ਦਿਨ ਤੇਰੇ ਪਿੱਛੇ ਘੁੰਮਦਾ ਰਹਿੰਦਾ ਡੰਗਰਾਂ ਵਾਂਗੂ ਕੈਮਰਾ ਲੈ ਕੇ।
ਚੱਪਲਾਂ not allowed my kitchen room.
Sat Sri Akal ਜੀ। Sat Sri ਅਕਾਲ ਜੀ ਸਾਰਿਆਂ ਨੂੰ।
ਸਾਰੇ ਵੱਲੋਂ ਜਿਉਂਦੇ ਰਹੋ।
ਤੇ ਭਾਈ ਦੇਖੀਏ ਹੁਣ ਮੈਡਮ ਕਿਆ ਲੱਗੀ ਨਵਾਂ ਮਸਾਲਾ ਬਣਾਉਣ ਹੈ, ਕਿਆ ਬਣਾਉਣਾ ਅੱਜ?
ਕੁਛ ਤਾਂ ਬਣਾ ਕੇ ਦੇਖਦੇ ਆਪਾਂ, ਟਰਾਈ ਕਰਦੇ ਆ। ਵਾਹਿਗੁਰੂ ਬਾਬਿਓ।
ਵੈਸੇ ਇੱਕ ਵਾਰ ਕਿਸੇ ਦੇ ਕਹਿਣਾ ਮੰਨ ਲੈਂਦੀ ਹੈ ਮੈਡਮ।
ਜ਼ਿਆਦਾ ਨਾ ਯਾਰ, ਹੈਲਥ ਠੀਕ ਆ ਫਿਰ ਸਭ ਕੁਝ ਠੀਕ ਆ।
ਮੁੱਛੜ ਬੇਅਕਲ ਚੱਪਲਾਂ ਲੈ ਕੇ ਹੀ ਬੈਠ ਗਿਆ ਉਹਦੇ ਕੋਲ। ਮੱਟ ਡੰਗਰ ਟੁੱਟੀ ਜਿਹੀ ਇੰਗਲਿਸ਼ ਬੋਲੀ ਜਾਂਦੀ ਆ। ਮੁੱਛੜ ਕਿਉਂ ਝੂਠ ਬੋਲ ਰਿਹਾ ਕਿ ਕਹਿਣਾ ਮੰਨ ਲੈਂਦੀ ਇੱਕ ਵਾਰ 'ਚ? ਉਹ ਹੁਣੀ ਕਹਿ ਕੇ ਹਟੀ ਆ ਕਿ ਮੈਨੂੰ ਕਹਿੰਦਾ ਰਹਿੰਦਾ ਤੂੰ ਬਣਾਉਂਦੀ ਨਹੀਂ।
ਕੱਲ ਹੋਰ ਵਧਾਈਆਂ ਵਾਲੀ ਹੋ ਗਈ।
ਹਾਂ, ਕਿਆ ਹੋ ਗਿਆ?
ਆਪਾਂ ਰੋਸਟ ਹੋਣ ਲੱਗ ਗਏ। ਮੈਨੂੰ ਖੁਸ਼ੀ ਬਹੁਤ ਆ ਉਸ ਚੀਜ਼ ਦੀ ਵੀ ਜੇ
ਮੱਟ ਤੇ ਜਦ ਪਹਿਲੀ ਵੀਡੀਓ ਪਈ ਸੀ ਉਦੋਂ ਤਾਂ ਬਹੁਤ ਖੁਸ਼ ਹੋਈ ਸੀ, ਹੁਣ ਤਾਂ ਮੱਟ ਇੰਨੀਆਂ ਪੈ ਗਈਆਂ, ਹੁਣ ਵੀ ਦੱਸ ਕੀ ਹੁੰਦਾ ਤੈਨੂੰ, ਹੁਣ ਬੋਲਦੀ ਨਹੀਂ ਹੈਗੀ ਪਾਗਲ ਜੀ।
ਚਾਹਣ ਵਾਲੇ ਕਹਿ ਲਓ ਭਾਈ, ਚਾਹਣ ਵਾਲੇ ਬਾਬੇ ਨਾਨਕ ਦੀ ਕਿਰਪਾ ਨਾਲ ਬਹੁਤ ਆ ਜੀ, ਹਨਾ। ਅੱਜ
ਜੀ ਤੁਹਾਡੇ ਨਾਲ ਇਹ ਛੋਟੀਆਂ ਛੋਟੀਆਂ ਖੁਸ਼ੀਆਂ ਸ਼ੇਅਰ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਇਹ ਕਹਿੰਦੇ ਮੈਂ ਪਾਰਟੀ ਦਾ ਹਿੱਸਾ ਨਹੀਂ ਬਣਨਾ ਚਾਹੁੰਦਾ, ਇਸ ਕਰਕੇ ਕਹਿੰਦੇ ਮੈਂ ਪਾਰਟੀ ਨਹੀਂ ਮਨਾਉਣਾ ਚਾਹੁੰਦਾ।
ਨਹੀਂ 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 ਨਹੀਂ, ਜੇ ਮੈਂ ਸਬਸਕ੍ਰਾਈਬ ਆਪਣੇ ਵਧਾਉਣੇ ਹੋਣ, ਮੈਂ ਹੁਣ ਤੱਕ ਐਡ ਕਾਹਤੇ ਨਹੀਂ ਕਰੀ ਆਪਣੇ ਵਾਲੇ ਦੂਜੇ ਚੈਨਲ 'ਤੇ?
ਮੈਂ ਤਾਂ ਹੀ ਨਹੀਂ ਕਰਦਾ। ਮੈਂ ਜੇ ਐਡ ਕਰਦਾ ਮੈਂ ਸਬਸਕ੍ਰਾਈਬਰ ਤਾਂ ਮੇਰੇ, ਮੈਂ ਕਹਿੰਦਾ ਵੀ 2 ਦਿਨ ਬਾਅਦ।
ਆਈ ਨਹੀਂ ਮੈਂ ਕਰਨੀ, ਤਨਖਾਹ ਲੱਗੂਗੀ ਐਡ ਕਰਨ ਨੂੰ।
ਮੈਂ ਕਾਹਨੂੰ ਨਹੀਂ ਕਰਨੀ, ਮੈਂ ਆਪ ਕਰ ਸਕਦਾ।
ਮੁੱਛੜ, ਇੰਨੀ ਫੁਕਰੀ ਨਾ ਮਾਰ, ਨਾ ਤੈਨੂੰ ਚਾਹੁਣ ਵਾਲੇ ਆ, ਨਾ ਇਹਨੂੰ ਚਾਹੁਣ ਵਾਲੇ ਆ। ਪਹਿਲਾਂ ਇਹਦੇ ਪਿਓ ਨੇ ਚੈਨਲ ਸਟਾਰਟ ਕਰਿਆ ਸੀ, ਫਿਰ ਇਹਦਾ ਬਣਾਤਾ, ਉਹਦੇ ਪਿਓ ਵਾਲੇ ਸਬਸਕ੍ਰਾਈਬਰ ਫਿਰ ਇਹਨੂੰ ਜੁੜ ਗਏ, ਤਾਂ ਰੁੜੀ ਸੀ ਇਹ। ਵਿਆਹ ਤੋਂ ਬਾਅਦ ਵਿਊ ਆਉਣ ਲੱਗੇ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਜਿਹੇ। ਉਹੀ ਕੰਮ ਇਹਨੇ ਤੇਰੇ ਨਾਲ ਕਰਿਆ, ਤੇਰਾ ਚੈਨਲ ਬਣਾਤਾ, ਇਹਦੇ ਵਾਲੇ ਸਬਸਕ੍ਰਾਈਬਰ ਤੈਨੂੰ ਜੁੜ ਗਏ, ਤਾਂ ਤੁਰਿਆ ਤੂੰ, ਨਹੀਂ ਤੂੰ ਕਿੱਥੇ ਚੱਲਣਾ ਸੀ। ਜਿੰਨਾ ਦਮ ਆ ਨਾ, ਇਕੱਲਾ ਬਣਾ ਵੀਡੀਓ, ਇਕੱਲਾ ਕਰਵਾ ਸਬਸਕ੍ਰਾਈਬ, ਫਿਰ ਦੱਸੀਂ ਆ ਕੇ। ਭੌਂਕਣ ਲੱਗਿਆ ਵਾ ਉਰੇ ਬਹਿ ਕੇ ਡੰਗਰਾਂ ਵਾਂਗ।
ਚੀਜ਼ ਮੈਂ ਨਹੀਂ ਬਲੀਵ ਕਰਦਾ। ਮੈਂ ਚਾਹੁੰਦਾ ਵੀ ਆਪਣੇ ਹਿਸਾਬ ਨਾਲ ਬੰਦੇ ਭਾਈ ਜੁੜਨ, ਹਨਾ, ਕਿਉਂਕਿ ਉਹਦੇ 'ਚ ਆਇਆ ਵੀ ਖੇਤੀ ਖੂਤੀ ਵਾਲੀਆਂ ਵੀਡੀਓ ਪੈਂਦੀਆਂ।
ਬਸ ਇਕੱਲਾ ਬੋਲਣ ਦਾ ਪਤਾ। ਇਹਦੀਆਂ ਵੀਡੀਓ ਕਿਉਂ ਪਾਨਾ? ਨਾਲੇ ਇਹਦੀ ਵੀਡੀਓ 'ਚ ਨਾ ਆਈਂ, ਫਿਰ ਚਲਾਈਂ ਚੈਨਲ, ਫਿਰ ਦੱਸੀਂ ਆ ਕੇ।
ਦੇ ਦੇ ਫਿਰ ਪਾਪਾ ਜੀ, ਰੈੱਡ ਸੌਸ ਲਾ ਲੈਂਦੇ, ਗ੍ਰੀਨ ਸੌਸ। ਮੈਂ ਕੁਝ ਨਵਾਂ ਹੀ ਕਰਤਾ, ਮੈਂ ਨਾ ਦਹੀਂ 'ਚ ਮਿੱਠਾ ਰਲਾਤਾ, ਉਹਦੇ ਨਾਲ ਸੋਨੇ ਪਰ ਸੁਹਾਗਾ ਚੀਜ਼ ਬਣ ਗਈ।
ਸਾਰਾ ਲਾਈਫ ਟੇਸਟ ਲਾ ਦੇ।
ਹਾਂ, ਦੇਖ ਲਓ।
ਸੋਨੇ ਪਰ ਸੁਹਾਗਾ।
ਹਾਂ।
ਮੱਟ ਨੇ ਕਰਤੀ ਅਲੱਗ ਚੀਜ਼। ਬੁੱਢੇ ਮਾਂ-ਬਾਪ ਕੋਲ ਖੜ੍ਹ ਕੇ ਫੁਕਰੀਆਂ ਮਾਰੀ ਜਾਂਦੀ ਆ ਡੰਗਰ ਜਿਹੀ, ਬੇਅਕਲ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।